ਪੰਜਾਬ ਯੂਨੀਵਰਸਿਟੀ ਅਗਲਿਆਂ ਨੇ ਖੋਹੀ ਨਹੀਂ ਹੈਗੀ, ਅਗਲੇ ਲੈ ਕੇ ਗਏ ਨੇਗੇ। ਪਤਾ ਕਿਵੇਂ? ਜਿਵੇਂ ਮੰਨ ਲਓ ਮੈਂ ਕੋਈ ਸਮਾਨ ਵੇਚਣਾ ਹੈਗਾ, ਚਾਰ ਬੰਦੇ ਇੱਧਰ ਖੜੇ ਨੇ, ਚਾਰ ਬੰਦੇ ਇੱਧਰ ਖੜੇ ਨੇਗੇ। ਹੁਣ ਚਾਰ ਬੰਦੇ ਜਿਹੜੇ ਆਉਂਦੇ ਹੀ ਨਹੀਂ ਹੈਗੇਗੇ, ਮੈਂ ਤਾਂ ਫਿਰ ਇਹਨਾਂ ਨੂੰ ਸਮਾਨ ਵੇਚ ਦੇਣਾ, ਸਿੰਪਲ ਜੀ ਗੱਲ ਹੈਗੀ। ਇਹੀ ਜਮਾ ਸੇਮ ਗੱਲ ਹੋਈ ਹੈਗੀ ਯੂਨੀਵਰਸਿਟੀ ਦੇ ਵਿੱਚ। ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ 2010 ਤੋਂ ਲੈ ਕੇ 2024 ਤੱਕ ਕੋਈ ਵੀ ਕੈਂਡੀਡੇਟ ਪੰਜਾਬ ਦਾ ਇਹ ਸੈਨੇਟ ਮੀਟਿੰਗ ਦੇ ਵਿੱਚ ਪਹੁੰਚੀ ਨਹੀਂ ਹੈਗਾ ਗਾ। ਹੁਣ ਸਿੰਪਲ ਜੀ ਗੱਲ, ਤੁਸੀਂ ਦੇਖ ਸਕਦੇ ਹੋਗੇ, ਜਿਹੜੇ ਬੰਦੇ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਪੰਜਾਬ ਦੇ ਜੋ ਕੈਂਡੀਡੇਟ ਨੇਗੇ, ਜੋ ਮੀਟਿੰਗ ਦੇ ਵਿੱਚ ਪਹੁੰਚੀ ਨਹੀਂ ਹੈਗੇਗੇ, ਹੁਣ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇਗੇ, ਅਸੀਂ ਐਂ ਦਵਾ ਦਾਂਗੇ, ਅਸੀਂ ਓਂ ਦਵਾ ਦਾਂਗੇ। ਕੀ ਦਵਾ ਦੋਗੇ ਭਾਈ? ਤੁਹਾਡੇ ਕੋਲੇ ਮੀਟਿੰਗ 'ਚ ਜਾਣ ਨੂੰ ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਹੁਣ ਤੁਸੀਂ ਐਂ ਦਵਾ ਦੋਗੇ, ਐਂ ਕਰ ਦੋਗੇ, ਵਾਹ ਕਰ ਦੋਗੇ, ਕੱਖ ਨਹੀਂ ਹੋਣਾ ਇਹਨਾਂ ਤੋਂ। ਹੁਣ ਡੱਕਾ ਵੀ ਨਹੀਂ ਟੁੱਟਣਾ, ਉਹੀ ਪੱਗਾਂ 'ਚ ਸਿਰ ਫਸਾਈ ਬੈਠੇ ਨੇਗੇ। ਹੁਣ ਤੁਸੀਂ ਦੁਬਾਰੇ ਫੇਰ ਆ ਜਾਓ, ਇੱਧਰ ਆ ਜਾਓ। 2022 ਤੋਂ ਲੈ ਕੇ 2024 ਦੇ ਵਿੱਚ ਵਿੱਚ ਅੱਠ ਮੀਟਿੰਗਾਂ ਹੋਈਆਂ ਨੇਗੀਆਂ, ਅੱਠ ਮੀਟਿੰਗਾਂ। ਇਹਨਾਂ ਦੇ ਵਿੱਚ ਕੋਈ ਵੀ ਮੁੱਖ ਮੰਤਰੀ, ਕੋਈ ਵੀ ਹਾਇਰ ਐਜੂਕੇਸ਼ਨ, ਕੋਈ ਕੈਂਡੀਡੇਟ ਕੋਈ ਵੀ ਨਹੀਂ ਪਹੁੰਚੇਗਾ। ਇੱਕ ਮੀਟਿੰਗ ਦੇ ਵਿੱਚ ਇੱਕ ਦਿਨ ਵੀ ਇੱਕ ਕੈਂਡੀਡੇਟ, ਇੱਕ ਮੈਂਬਰ ਵੀ ਨਹੀਂ ਪਹੁੰਚੇਗਾ। ਇਹਨਾਂ ਦੇ ਮਤਲਬ ਹਾਇਰ ਐਜੂਕੇਸ਼ਨ ਮਤਲਬ ਮੈਂਬਰ ਹੈਗੇ ਨੇਗੇ ਹਰਮੀਤ ਸਿੰਘ ਮੀਤ ਹੇਅਰ, ਹਰਜੋਤ ਬੈਂਸ, ਅੰਮ੍ਰਿਤ ਸਿੰਘ ਸੁਖਾਨੰਦ, ਕੋਈ ਵੀ ਨਹੀਂ ਪਹੁੰਚਿਆ ਇਹਨਾਂ ਦੇ ਵਿੱਚੋਂ ਕੋਈ ਵੀ। ਹਾਂ, ਇੱਕ ਗੱਲ ਹੋਰ ਆਈ ਆ ਸਾਹਮਣੇ, 2010 ਦੇ ਵਿੱਚ ਮਾਲਵਿੰਦਰ ਕੰਗ ਸਿਰਫ ਸਿਰਫ ਇੱਕ ਦਿਨ ਪਹੁੰਚੇ ਸੀਗੇ ਇੱਕ ਮੀਟਿੰਗ ਦੇ ਵਿੱਚ। ਹੁਣ ਤੁਸੀਂ ਦੇਖ ਸਕਦੇ ਹੋਗੇ, ਹੁਣ ਆਖੀ ਜਾਂਦੇ ਨੇ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ, ਕੱਖ ਨਹੀਂ ਹੋਣਾਗਾ। ਹੁਣ ਦੂਜੇ ਪਾਸੇ ਦੇਖ ਲਓ, ਇੱਧਰ ਝਾਕ ਲਓ, ਕੇਂਦਰੀ ਮੰਤਰੀ ਜੋ ਸੋਮ ਪ੍ਰਕਾਸ਼ ਨੇਗੇ ਬੀਜੇਪੀ ਵਾਲੇ, ਅੱਠ ਮੀਟਿੰਗਾਂ ਹੋਈਆਂ ਨੇਗੀਆਂ, ਅੱਠਾਂ ਦੇ ਅੱਠਾਂ ਮੀਟਿੰਗਾਂ ਦੇ ਵਿੱਚ ਹਾਜ਼ਰੀ ਹੈਗੀ, ਅਟੈਂਡੈਂਸ ਲੱਗੀ ਇਹਨਾਂ ਦੀ। ਹੁਣ ਐਂ ਆਹ ਕਰਦੇ ਨੇ ਕਿ ਭੱਜੇ ਫਿਰਦੇ ਨੇ ਕਿ ਅਸੀਂ ਐਂ ਕਰ ਦਾਂਗੇ, ਪੰਜਾਬ ਨੂੰ ਬਚਾ ਦਾਂਗੇ, ਇੱਧਰ ਕਰ ਦਾਂਗੇ। ਜਦੋਂ ਅਗਲਿਆਂ ਨੇ ਕਹਿਤਾ, ਦਿਖਾਓ ਤੁਹਾਡੀ ਅਟੈਂਡੈਂਸ ਕਿੱਥੇ ਹੈਗੀ, ਦਿਖਾਓ ਕਿੱਥੇ ਕੀ ਕੀਤਾ ਤੁਸੀਂ ਨੇ, ਕੀ ਬੋਲੇ ਸੀ ਤੁਸੀਂ, ਕੀ ਤੁਹਾਡਾ ਮੁੱਦਾ ਸੀਗਾ, ਕੁਝ ਵੀ ਨਹੀਂ। ਅਗਲੇ ਲੈ ਕੇ ਗਏ ਨੇ, ਲੈ ਕੇ ਗਏ ਨੇ। ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਹੁਣ ਪੰਜਾਬ ਯੂਨੀਵਰਸਿਟੀ ਨੂੰ ਕਿਵੇਂ ਬਚਾਇਆ ਜਾ ਸਕਦਾ ਹੈਗਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਵੱਧ ਤੋਂ ਵੱਧ ਇਹ ਰੀਲ ਸ਼ੇਅਰ ਕਰ ਦੇਣਾ, ਜੋ ਹੋਰ ਸਾਰੇ ਕੰਮ ਹੋ ਰਹੇ ਨੇਗੇ ਪੰਜਾਬ ਦੇ ਵਿੱਚ, ਉਹਨਾਂ ਦੇ ਮੈਂਬਰ ਮੀਟਿੰਗਾਂ ਦੇ ਵਿੱਚ ਜ਼ਰੂਰ ਪਹੁੰਚਣ। ਇਹ ਸਰਕਾਰ ਤੱਕ ਜ਼ਰੂਰ ਵੀਡੀਓ ਪਹੁੰਚਣੀ ਚਾਹੀਦੀ ਹੈ ਕਿ ਵੱਧ ਤੋਂ ਵੱਧ ਇਸ ਰੀਲ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।